ਨਹੀਂ। ਤੇ ਫੇਰ ਬਾਈ ਤੁਹਾਡਾ ਆਨੰਦ ਮੈਰਿਜ ਐਕਟ ਖੋਲ੍ਹਿਆ, ਚਾਰ ਲਾਵਾਂ ਗੁਰੂ ਗ੍ਰੰਥ ਸਾਹਿਬ ਅੱਗੇ ਲੈਂਦੇ ਆ, ਆਨੰਦ ਕਾਰਜ ਹੋ ਗਿਆ। ਜਦੋਂ ਬੱਚਾ ਸਾਡਾ ਬਾਹਰ ਜਾਂਦਾ ਹੈ, ਤੇ ਅਸੀਂ ਮੈਰਿਜ ਕਰਾਉਣੇ ਰਜਿਸਟਰਡ, ਡੀਸੀ ਨੂੰ ਕਹਿੰਦੇ ਬਈ ਉਹ ਬੱਚਾ ਵਿਆਹ ਕਿਵੇਂ ਹੋਇਆ ਬਈ? ਕਹਿੰਦੇ ਜੀ ਸਾਡੇ ਆਨੰਦ ਕਾਰਜ ਹੋਏ ਆ। ਉਹ ਕਹਿੰਦੇ ਇੱਥੇ ਤਾਂ ਕਾਨੂੰਨ ਹੀ ਨਹੀਂ ਕੋਈ। ਫੇਰ ਭਾਈ ਇਹਨੇ ਵਿਆਹ ਤਾਂ ਨਹੀਂ ਰਜਿਸਟਰਡ ਹੋਣਾ। ਚਾਰ ਲਾਵਾਂ ਲਾਈਆਂ, ਮੈਂਬਰ ਦੇ ਦਸਤਖਤ, ਗ੍ਰੰਥੀ ਦੇ ਦਸਤਖਤ, ਗੁਰੂ ਘਰ ਦੇ ਵਜ਼ੀਰ ਦੇ ਸਾਰੇ ਦਸਤਖਤ। ਜਦੋਂ ਡੀਸੀ ਕੋਲੇ ਜਾਂਦੇ ਆ, ਫਿਰ ਮੈਰਿਜ ਹੀ ਨਹੀਂ ਹੁੰਦੀ। ਉਹ ਸੰਵਿਧਾਨ ਦੀ ਧਾਰਾ 25 ਕਲੌਜ਼ B1 ਦੇ ਮੁਤਾਬਕ ਤੁਹਾਨੂੰ ਕੇਸਾਧਾਰੀ ਹਿੰਦੂ ਬਣਾ ਦਿੰਦੇ। ਫਿਰ ਕੀ, ਮੈਰਿਜ ਰਜਿਸਟਰ ਕਰਾਉਣ ਲਈ ਲਾਵਾਂ ਗੁਰੂ ਦੇ ਅੱਗੇ ਲਈਆਂ, ਫਿਰ ਲੜਕੀ ਦਾ ਬਾਪ ਝੂਠ ਬੋਲਦਾ ਕਿ ਮੇਰਾ ਵਿਆਹ ਹਿੰਦੂ ਮੁਤਾਬਕ ਹੋਇਆ। ਲੜਕੀ ਦਾ ਮਾਤਾ ਝੂਠ ਬੋਲਦੀ ਹੈ ਕਿ ਮੇਰੀ ਧੀ ਦਾ ਵਿਆਹ ਹੋਇਆ। ਲੜਕੇ ਦਾ ਬਾਪ ਤੇ ਮਾਤਾ ਝੂਠ ਬੋਲਦੇ ਆ। ਗੁਰੂ ਘਰ ਦਾ ਵਜ਼ੀਰ ਝੂਠ ਬੋਲਣਾ ਪੈਂਦਾ ਹੈ, ਪ੍ਰਧਾਨ ਨੂੰ ਝੂਠ ਬੋਲਣਾ ਪੈਂਦਾ ਹੈ ਕਿ ਸਾਡਾ ਵਿਆਹ ਇਸ ਤਰੀਕੇ ਹੋਇਆ ਹੈ। ਇਹ ਫਿਰ ਕਿਉਂਕਿ ਮਜਬੂਰੀ ਆ, ਇਹਨਾਂ ਦੀ ਮਜਬੂਰੀ ਆ। ਆਹ ਚੰਡੀਗੜ੍ਹ ਸਾਡਾ, ਪਾਣੀ ਸਾਡਾ, ਤੁਹਾਨੂੰ ਚੰਡੀਗੜ੍ਹ ਮਿਲਿਆ ਇੱਥੇ? ਤੁਹਾਡੀ ਹਾਈ ਕੋਰਟ ਹੀ ਹੈ ਨਹੀਂ, ਦੱਸੋ ਤੁਹਾਡੀ ਯੂਨੀਵਰਸਿਟੀ ਖੋਲ੍ਹੀ ਆ। ਇਹ ਸਾਰਾ ਕੁਝ ਕਿਹਨੇ ਕੀਤਾ? ਇਹ ਸੋਚ ਨੇ ਕੀਤਾ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਸਿਆਣੇ ਹੋ ਤੇ ਫਿਰ ਪਰਖਿਆ ਹੋਇਆਂ ਨੂੰ ਵਾਰੀ ਵਾਰੀ ਪਰਖੀ ਜਾਣਾ ਕੋਈ ਜ਼ਿਆਦਾ ਸਿਆਣਪ ਨਹੀਂ ਹੋਇਆ ਕਰਦੀ। ਤੇ ਫੇਰ ਆਹ ਸਾਰਾ ਕੁਝ ਜਿਹੜਾ ਨੰਬਰ ਰਚਿਆ, ਇਹ ਤੁਹਾਨੂੰ ਗੁਲਾਮੀ ਦੇ ਵਿੱਚ ਫਸਾਉਣ ਦੀ ਇੱਕ ਪਾਲਿਸੀ ਆ। ਤੇ ਫੇਰ ਜਿਹੜੀ ਕੌਮ ਦਾ ਗੁਰੂ ਗ੍ਰੰਥ ਸਾਹਿਬ ਹੀ ਨਾ ਲੱਭੇ, ਜਿਹੜੇ ਗੁਰੂ ਗ੍ਰੰਥ ਸਾਹਿਬ ਚੱਕ ਕੇ ਪਤਾ ਕੀ ਕਹਿੰਦੇ ਆ? ਤੁਹਾਡਾ ਗੁਰੂ ਸਾਡੇ ਕੋਲੇ ਆ, ਲੱਭ ਕੇ ਵਿਖਾਓ, ਪੋਸਟਰ ਲਾ ਦਿੰਦੇ ਆ। ਤੇ ਲੱਕੜਾਂ ਚੋਰੀ ਦਾ ਮੈਨੂੰ 9 ਮਹੀਨੇ ਅੰਦਰ ਰੱਖਿਆ, ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਤਾ ਕਿਉਂਕਿ ਗੁਰੂ ਦੀ ਲੜਾਈ ਸੀ। ਫਿਰ 9 ਮਹੀਨੇ ਦੇਸ਼ ਧਰੋਹੀ ਦਾ ਪਰਚਾ ਪਿਆ। ਮੇਰੀ 2.5 ਸਾਲ ਦੀ ਜਿਹੜੀ ਪੋਤਰੀ ਆ, ਉਹ ਗ੍ਰਿਫਤਾਰ ਰਹੀ ਹੈ ਕਿਸਾਨੀ ਸੰਘਰਸ਼ ਦੇ ਵਿੱਚ। ਮੇਰੀ ਧਰਮ ਪਤਨੀ ਗ੍ਰਿਫਤਾਰੀ ਰਹੀ ਆ। ਆਹ ਅੰਮ੍ਰਿਤਪਾਲ ਸਿੰਘ, ਇਹਨਾਂ ਦੀ ਬੇਟੀ 5 ਸਾਲ ਦੀ ਅੰਦਰ ਰਹੀ ਆ। ਉਹ ਸੁਖਚੈਨ ਸਿੰਘ, ਮੇਰੀ ਭੈਣ, ਉਹ ਜੇਲ੍ਹ ਦੇ ਵਿੱਚ ਅੰਦਰ ਰਹੀ ਆ ਕਿਸਾਨੀ। ਇਹਦਾ ਮਤਲਬ ਆ, ਪਹਿਲਾਂ ਨਾਅਰਾ ਲੱਗਦਾ ਜੈ ਜਵਾਨ ਦਾ ਤੇ ਜੈ ਕਿਸਾਨ ਦਾ। ਕਿਸਾਨ ਨੇ ਤਾਂ ਢਿੱਡ ਭਰਤਾ ਤੇ ਕਿਸਾਨ ਖੁਦਕੁਸ਼ੀਆਂ, ਤੇ ਜਵਾਨ ਨੇ ਹੱਡਾਂ ਮਜ਼ਬੂਤ ਕਰਤੀਆਂ। ਤੇ ਫਿਰ ਜਦੋਂ ਚੀਨ ਨਾਲ ਲੜਾਈ ਸੀ ਨਾ, ਜਨਰਲ ਕੌਲ ਚੀਨ ਤੋਂ ਡਰਦਾ ਸਾਬਣ ਦਾ ਪਾਣੀ ਪੀ ਕੇ ਲੈਟਰਾਂ ਲਵਾ ਕੇ ਭੱਜ ਗਿਆ ਸੀਗਾ। ਤੇ ਜਗਜੀਤ ਸਿੰਘ ਰੋੜੇ ਨੇ ਇਹ ਲੜਾਈ ਲੜੀ ਆ। ਤੇ ਜਿਹੜੇ ਭਾਈ ਭੱਜਣ ਵਾਲੇ ਆ, ਉਹ ਤਾਂ ਰਾਜ ਕਰਦੇ ਆ, ਜਿਹੜੇ ਖੜਨ ਵਾਲੇ ਆ, ਉਹਨਾਂ ਨੂੰ ਗੁਲਾਮੀ ਦੇ ਵਿੱਚ ਧੱਕੇ ਦੇ ਰਹੇ ਆ। ਇਸ ਕਰਕੇ ਤੁਸੀਂ ਸਿਆਣੇ ਹੋ, ਤੁਸੀਂ ਬਿਆਣੇ ਹੋ, ਸਾਰੇ ਹੋ। ਆਉਣ ਵਾਲੀ ਤਰੀਕ ਨੂੰ, 1 ਤਰੀਕ ਨੂੰ ਜੱਜ ਬਣ ਕੇ ਤੁਸੀਂ ਫੈਸਲਾ ਕਰਨਾ ਕਿ ਇਹ 5 ਵਜੇ ਤੱਕ ਤੁਹਾਡੇ ਕੋਲੇ ਫੈਸਲਾ ਹੈਗੀ ਆ, 5 ਵੱਜ ਕੇ 5 ਮਿੰਟ ਵੱਜ ਕੇ ਰੋਈ ਜਾਇਆ ਜੇ, ਕੁਰਲਾਈ ਜਾਇਆ ਜੇ, ਜੋ ਤੁਹਾਡਾ ਫੈਸਲਾ ਤੁਸੀਂ ਕਰੋਗੇ ਉਹ ਸਾਨੂੰ ਮਨਜ਼ੂਰ ਹੋਵੇਗਾ। ਸਾਨੂੰ ਪਤਾ ਕਿ ਇਹ ਫੈਸਲਾ ਤੁਸੀਂ ਜਾਇਜ਼ ਕਰੋਗੇ। ਉਹਨਾਂ ਦਾ ਚੋਣ ਨਿਸ਼ਾਨ ਕੀ ਆ? ਮਾਈਕ। ਮਾਈਕ ਲਈ ਉਹ ਕੌਮ ਲਈ ਬੋਲਿਆ, ਨੌਜਵਾਨਾਂ ਲਈ ਬੋਲਿਆ, ਕਿਸਾਨਾਂ ਲਈ ਬੋਲਿਆ, ਮਜ਼ਦੂਰਾਂ ਲਈ ਬੋਲਿਆ, ਜ਼ੁਲਮ ਲਈ ਬੋਲਿਆ। ਤੇ ਫਿਰ ਆਹ ਮਾਈਕ ਭਾਈ, ਪਹਿਲਾਂ ਤਾਂ ਸੜਕਾਂ ਤੇ ਬੋਲਦੇ ਰਹੇ ਆ, ਇਹ ਮਾਈਕ ਭਾਈ ਪਾਰਲੀਮੈਂਟ ਪਹੁੰਚਾ ਦਿਓ, ਜਿਹੜੀ ਤੁਹਾਡੀ ਗੱਲ ਕਰੇ। ਤੇ ਫਿਰ ਮੁੱਛ ਨੂੰ ਤਾ ਦੇ ਕੇ ਨਾ ਉਹਨਾਂ ਦੇ ਸਾਹਮਣੇ ਲਿਆ ਕੇ ਆਊਗਾ। ਜਦੋਂ ਸਾਡੀ ਜੱਜ ਨੇ ਗੱਲ ਨਹੀਂ ਨਾ ਸੁਣੀ, ਪ੍ਰਧਾਨ ਮੰਤਰੀ ਨੇ ਗੱਲ ਨਹੀਂ ਸੁਣੀ, ਰਾਸ਼ਟਰਪਤੀ ਨੇ ਗੱਲ ਨਹੀਂ ਸੁਣੀ, ਚੀਫ ਮਿਨਿਸਟਰ ਨੇ ਗੱਲ ਨਹੀਂ ਸੁਣੀ, ਪੰਜਵੇਂ ਐਮਐਲਏ ਨੇ ਗੱਲ ਨਹੀਂ ਸੁਣੀ, ਨਜਾਇਜ਼ ਕੇਸ ਪਾਇਆ, ਅਸੀਂ ਧਰਨੇ ਲਾਏ, ਗੱਲ ਨਹੀਂ ਸੁਣੀ, ਮੁਜ਼ਾਹਰੇ ਕੀਤੇ, ਗੱਲ ਨਹੀਂ ਸੁਣੀ, ਜੇਲ੍ਹਾਂ 'ਚ ਗਏ, ਗੱਲ ਨਹੀਂ ਸੁਣੀ, ਤੇ ਫੇਰ ਸਾਰੇ ਰਸਤੇ ਬੰਦ ਹੋ ਗਏ। ਸੰਵਿਧਾਨ ਦੀ ਧਾਰਾ 14, 19, 21, ਫਰੀਡਮ ਆਫ ਸਪੀਚ ਤੇ ਪਾਬੰਦੀ ਲੱਗ ਗਈ। ਤੇ ਫਿਰ ਸਾਡੇ ਕੋਲੇ ਸੰਗਤ ਦਾ ਆਇਆ, ਹੁਣ ਪਾਵਰ ਤੁਹਾਡੇ ਕੋਲੇ ਆ। ਸਾਰੇ ਰਾਹ ਅਸੀਂ ਤੈਅ ਕਰ ਲਏ ਆ, ਹੁਣ ਤੁਹਾਡਾ ਰਾਹ ਸੰਗਤ ਦਾ। ਹੁਣ ਪਾਰਲੀਮੈਂਟ ਚ ਜਿਤਾ ਦਿਓ ਤੇ ਬਾਹਰ ਕਢਾ ਦਿਓ, ਫਿਰ ਬਾਹਰ ਨਿਕਲ ਆਵੇਗਾ ਨਾਲ ਹੈ। ਤੇ ਫਿਰ ਅੱਜ ਦਿੱਲੀ ਨੂੰ ਦੱਸ ਦਿਓ ਕਿ ਤੁਸੀਂ ਅੰਦਰ ਕਰਨ ਵਾਲੀ ਸੀ, ਆਹ ਸੰਗਤ ਬਾਹਰ ਕਢਾਉਣ ਵਾਲੀ ਸੀ। ਸੋ ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹੈ। ਮੈਂ ਵੀ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਚੋਣ ਲੜ ਰਿਹਾ। ਕਿਰਪਾ ਕਰਕੇ ਜਿੱਥੇ ਰਿਸ਼ਤੇਦਾਰੀਆਂ, ਉੱਥੇ ਤੁਸੀਂ ਵੀ ਗਿਆ ਜੇ। ਇੱਥੇ ਅਸੀਂ ਦਿਨ ਰਾਤ ਲੱਗੇ, ਮੈਂ ਆਪਦਾ ਇਲਾਕਾ ਛੱਡ ਕੇ ਇਸੇ ਤੇ ਲੱਗਿਆ ਹੋਇਆ, ਕਿਉਂਕਿ ਇਹਦੀ ਜਿੱਤ ਜ਼ਰੂਰੀ ਹੈ। ਅਸੀਂ ਤਾਂ ਮਹਾਰਾਜ ਕਿਰਪਾ ਕਰੂਗਾ, ਕਿਉਂਕਿ ਉਹਦੇ ਘਰੇ ਦੇਰ ਆ। ਜਿਹੜੇ ਬੰਦੇ ਸਾਡੇ ਸ਼ਹੀਦ ਕੀਤੇ ਗਏ ਆ, ਸਾਡੀਆਂ ਥਾਵਾਂ ਤੇ ਖਾਲੜਾ ਸਾਹਿਬ ਨੂੰ, ਉਹਨੂੰ ਵੀ ਦਿੱਤਾ ਗਿਆ। ਆਹ ਪਰਿਵਾਰ ਬੈਠੇ ਕੁਲਦੀਪ ਸਿੰਘ ਦੇ, ਕਿਵੇਂ ਮਾਰ ਕੇ ਸਾਰਾ ਪਰਿਵਾਰ ਮਾਰ ਦਿੱਤਾ ਗਿਆ? ਕਿਹਨੇ ਮਾਰਿਆ? ਇਹ ਦਿੱਲੀ ਦੀ ਸੋਚ ਨੇ ਮਾਰਿਆ। ਇਹਦੇ ਤੋਂ ਬਚੀਏ ਤਾਂ ਜੋ ਆਪਣੀ ਜਿੱਤ ਕਰਾਈਏ। ਸੋ ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਆਂ, ਫਤਿਹ ਬੁਲਾਉਣਾ। ਚੋਣ ਨਿਸ਼ਾਨ ਕੀ ਹੈ? ਚੋਣ ਨਿਸ਼ਾਨ ਮੋਹਰ ਕਿੱਥੇ ਲਾਉਣੀ ਹੈ? ਅੰਮ੍ਰਿਤਪਾਲ ਨੂੰ ਉਹ ਜਿਤਾਵਾਂਗੇ। ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਨੂੰ ਪਾਰਲੀਮੈਂਟ ਵਿੱਚ ਕਿਸ ਨੂੰ ਭੇਜਣਾ?
ਜਿਤਾਵਾਂਗੇ। ਅੰਮ੍ਰਿਤਪਾਲ।
ਅੰਮ੍ਰਿਤਪਾਲ।
ਜਿੰਦਾਬਾਦ।
ਅੰਮ੍ਰਿਤਪਾਲ।
ਜਿੰਦਾਬਾਦ।
ਪਾਰਲੀਮੈਂਟ ਨੂੰ ਭੇਜਣਾ ਅੰਮ੍ਰਿਤਪਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਗਏ ਜੀ।
ਇਹ ਸਨ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਤੇ ਮਾਤਾ ਜੀ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਹੁੰਚ ਚੁੱਕੇ ਨੇ। ਉਹ ਵੀ ਤੁਹਾਡੇ ਹੁਣ ਦਰਸ਼ਨ ਦੀਦਾਰੇ ਕਰਨਗੇ ਤੇ ਤੁਹਾਡੇ ਨਾਲ ਆਪਦਾ ਵਿਚਾਰ ਜਿਹੜੇ ਆ ਉਹ ਸਾਂਝੇ ਕਰਨਗੇ। ਤੇ ਉਹ ਵੀ ਤੁਹਾਡੇ ਕੋਲੇ ਥੋੜ੍ਹੇ ਟਾਈਮ ਦੇ ਵਿੱਚ ਹੀ ਇੱਥੇ ਪਹੁੰਚਣ ਵਾਲੇ ਆ। ਤੇ ਸਾਰੇ ਇਸੇ ਤਰ੍ਹਾਂ ਆਪਾਂ ਕੁਰਸੀਆਂ ਤੇ ਸਜ ਕੇ ਬੈਠੇ ਰਹੀਏ ਤੇ ਉਹਨਾਂ ਦੇ ਵੀ ਵਿਚਾਰ, ਜਿਵੇਂ ਤੁਸੀਂ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਦੇ ਵਿਚਾਰ ਸੁਣੇ, ਐਵੇਂ ਉਹਨਾਂ ਦੇ ਵੀ ਸੁਣਨੇ ਆ। ਉਹਨਾਂ ਦੇ ਵੀ ਬਹੁਤ ਵਡਮੁੱਲੇ ਵਿਚਾਰ ਆ। ਤੇ ਪਹੁੰਚ ਚੁੱਕੇ ਔਰ ਤੁਹਾਡੇ ਸਾਹਮਣੇ
ਸਤਿ ਸ੍ਰੀ ਅਕਾਲ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਅਸੀਂ ਦਿੱਤੇ ਹੋਏ ਪ੍ਰੋਗਰਾਮ ਤੋਂ 10-20 ਮਿੰਟ ਦੀ ਘੰਟਾ ਡੇਢ ਘੰਟਾ ਲੇਟ ਆਏ ਹਾਂ। ਉਹਦੇ ਲਈ ਅਸੀਂ ਸਾਰੀਆਂ ਸੰਗਤਾਂ ਤੋਂ ਸਭ ਤੋਂ ਪਹਿਲਾਂ ਮਾਫੀ ਮੰਗਦੇ ਹਾਂ। ਅੱਜ ਆਪਾਂ ਇਸ ਗੱਲ ਤੇ ਵਿਚਾਰ ਕਰਨੀ ਹੈ ਕਿ ਹਰ 5 ਸਾਲ ਬਾਅਦ ਐਮਪੀ ਦੀ ਚੋਣ ਆਉਂਦੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਪੰਡਾਲ ਵਿੱਚ ਸੱਜਣ ਦੀ ਕਿਰਪਾਲਤਾ ਕਰਨ। ਆਪਾਂ ਸਿਰਫ ਦੋ ਕੁ ਵਿਚਾਰਾਂ ਕਰਨੀਆਂ ਕਿ ਹਰ 5 ਸਾਲ ਬਾਅਦ ਆਪਾਂ ਨੂੰ ਐਮਪੀ ਚੁਣਨ ਦਾ ਮੌਕਾ ਮਿਲਦਾ ਹੈ। ਪਿਛਲੇ 70 ਸਾਲ ਤੋਂ ਆਪਾਂ ਐਮਪੀ ਚੁਣਦੇ ਆ ਰਹੇ ਹਾਂ ਤੇ ਅਗਲੇ 5 ਸਾਲਾਂ ਨੂੰ ਆਪਾਂ ਫਿਰ ਐਮਪੀ ਦੀ ਚੋਣ ਦੇ ਵਿੱਚ ਭਾਗ ਲੈਣਾ ਹੈ।
ਸਨੈਪਚੈਟ ਤੇ ਵੀਡੀਓ ਬਣਾ ਲਈ ਆਪਦੇ ਫੋਨ ਤੇ, ਠੀਕ ਹੈ।
ਇਸ ਦੇਸ਼ ਦੇ ਸੰਵਿਧਾਨ ਮੁਤਾਬਕ ਹਰ 5 ਸਾਲ ਬਾਅਦ ਮੌਕਾ ਮਿਲਦਾ ਹੈ। ਇਸ ਵਾਰ ਭਾਈ ਅੰਮ੍ਰਿਤਪਾਲ ਜੀ ਨੂੰ ਵੋਟ ਪਾਉਣ ਦਾ ਜੋ ਆਪਾਂ ਨੂੰ ਮੌਕਾ ਮਿਲਿਆ, ਉਸ ਦੇ ਦੋ ਤਿੰਨ ਕਾਰਨਾਂ ਤੇ ਆਪਾਂ ਵਿਚਾਰ ਕਰਨੀ ਹੈ। ਪਹਿਲਾ ਕਾਰਨ ਤਾਂ ਇਹ ਹੈ ਕਿ ਕੋਈ ਸਮਾਂ ਐਸਾ ਭਿਆਨਕ ਸੀ ਜਦੋਂ 1984 ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਨੂੰ ਗੋਲੀਆਂ ਦਾ ਸ਼ਿਕਾਰ ਬਣਾਇਆ ਜਾਂਦਾ ਸੀ। 15 ਸਾਲ ਲਗਾਤਾਰ ਉਸ ਸਮੇਂ ਦੀ ਜ਼ਾਲਮ ਹਕੂਮਤ ਨੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਨੂੰ ਮਾਰਿਆ ਗਿਆ। ਸਾਡੇ ਇਲਾਕੇ ਦੇ ਵਿੱਚ, ਸਾਡੇ ਪੰਜਾਬ ਵਿੱਚ ਕੋਈ ਨਹਿਰ, ਕੋਈ ਪੁਲ, ਕੋਈ ਕੱਸੀ, ਕੋਈ ਮੋੜ ਐਸਾ ਨਹੀਂ ਛੱਡਿਆ ਜਿੱਥੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਨਹੀਂ ਬਣਾਏ ਗਏ। ਸੋ ਅੱਜ ਵੀ ਉਸ ਚਲਾਈ ਹੋਈ ਜ਼ਾਲਮ ਸਰਕਾਰ ਵੱਲੋਂ ਨਸ਼ੇ ਦੀ ਲਹਿਰ, ਜਿਹਨੇ ਸਾਡੇ ਨੌਜਵਾਨਾਂ ਦਾ ਘਾਣ ਕੀਤਾ, ਅੱਜ ਵੀ ਕੋਈ ਮੋੜ, ਕੋਈ ਨਹਿਰ, ਕੋਈ ਪੁਲ ਨਹੀਂ ਬਚਿਆ ਜਿੱਥੇ ਨੌਜਵਾਨਾਂ ਦੀ ਲਾਸ਼ ਨਹੀਂ ਪਈ।
ਭਾਈ।
ਪਹਿਲਾਂ ਗੋਲੀਆਂ ਨਾਲ ਮਾਰਦੇ ਸਨ, ਅੱਜ ਟੀਕੇ ਲੱਗੇ ਹੁੰਦੇ ਆ ਮੋਢਿਆਂ ਉੱਤੇ, ਨੌਜਵਾਨ ਉੱਥੇ ਪਏ ਹੁੰਦੇ ਆ। ਸੋ ਅੱਜ ਇਸ ਕਰਕੇ ਸਾਨੂੰ ਲੋੜ ਹੈ ਕਿ ਜਵਾਨੀ ਬਚਾਈਏ, ਕਿਸਾਨੀ ਬਚਾਈਏ।
ਕੀ ਹੋਇਆ?
ਇਸ ਲਈ ਅਸੀਂ ਭਾਈ ਅੰਮ੍ਰਿਤਪਾਲ ਜੀ ਦੀ ਵੱਧ ਸਪੋਰਟ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨਾ ਹੈ। ਸੋ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਭਾਈ ਅੰਮ੍ਰਿਤਪਾਲ ਜੀ ਦਾ ਜਿਹੜਾ ਚੋਣ ਨਿਸ਼ਾਨ ਉਹ ਮਾਈਕ ਹੈ, ਮਾਈਕ ਬੋਲਣ ਵਾਲਾ। ਸੋ ਸਾਰਿਆਂ ਨੇ ਖਿਆਲ ਰੱਖਣਾ, 12 ਨੰਬਰ ਤੇ ਹੈ। ਉਸ ਦਾ ਜਿਹੜਾ ਵੱਧ ਤੋਂ ਵੱਧ ਪ੍ਰਚਾਰ ਆਪਾਂ ਆਪਣੇ ਘਰਾਂ ਵਿੱਚ, ਪਿੰਡਾਂ ਵਿੱਚ ਅਤੇ ਮੁਹੱਲਿਆਂ ਵਿੱਚ ਕਰਨਾ ਹੈ। ਸੋ ਅਸੀਂ ਪਹਿਲਾਂ ਹੀ ਬਹੁਤ ਲੇਟ ਆ। ਹੁਣ ਮੈਂ ਸਤਿਕਾਰਯੋਗ ਮਾਤਾ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹ ਆ ਕੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਪੰਡਾਲ ਵਿੱਚ ਆ ਕੇ ਬਹਿਣ ਦੀ ਕਿਰਪਾਲਤਾ ਕਰਨ। ਜਿਹੜੇ ਮੇਰੇ ਵੀਰ ਇੱਧਰ ਉੱਧਰ ਖੜੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਪੰਡਾਲ ਵਿੱਚ ਆ ਕੇ ਬਹਿਣ ਦੀ ਕਿਰਪਾਲਤਾ ਕਰਨ। ਹੁਣ ਭਾਈ ਅੰਮ੍ਰਿਤਪਾਲ ਜੀ ਦਾ ਮਾਤਾ, ਮਾਤਾ ਜੀ ਆਪ ਸੰਗਤਾਂ ਨੂੰ ਸੰਬੋਧਨ ਕਰਨਗੇ।
ਉਹ ਉੱਥੇ ਯਾਰ, ਉਹ ਕੁਰਸੀਆਂ ਉੱਥੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦੀ ਹਾਂ। ਬਾਕੀ ਮੈਂ ਮਾਫੀ ਵੀ ਮੰਗਦੀ ਹਾਂ ਕਿ ਅਸੀਂ ਤੁਹਾਡੇ ਦਿੱਤੇ ਹੋਏ ਟਾਈਮ ਤੋਂ ਘੰਟਾ ਡੇਢ 2 ਘੰਟੇ ਲੇਟ ਚੱਲਣ ਡਏ, ਕਿਉਂਕਿ ਸੰਗਤਾਂ ਦਾ ਪਿਆਰ ਹੀ ਇੰਨਾ ਕਿ ਨਿਕਲਣ ਨਹੀਂ ਦਿੰਦੀਆਂ, ਜਿਸ ਵੀ ਪੜਾਅ 'ਚ ਜਾਂਦੇ ਸੰਗਤਾਂ ਨਿਕਲਣ ਨਹੀਂ ਦਿੰਦੀਆਂ। ਬਾਕੀ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜਿਹੜਾ ਚੋਣ ਨਿਸ਼ਾਨ ਉਹ ਮਾਈਕ ਹੈ, ਤੇ ਵੱਧ ਤੋਂ ਵੱਧ ਮਾਈਕ ਦਾ ਬਟਨ ਦਬਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਵੱਡੀ ਲੀਡ ਨਾਲ ਅੰਮ੍ਰਿਤਪਾਲ ਨੂੰ।